ਤੇ ਕਿਸੇ ਨੂੰ ਇਹ ਲੱਗ ਰਿਹਾ ਹੋਊਗਾ ਵੀ ਪਤਾ ਨਹੀਂ ਜਾਦੂ ਕਰਤਾ। No, it's not a magic, this is logic, this is science. ਇਹ ਸਾਇੰਸ ਹੈ ਬੇਟੇ, ਦੇਖ ਰਹੇ ਹੋ ਨਾ? ਔਰ ਸਿੰਪਲ ਇੱਕ ਐਕਸਪੈਰੀਮੈਂਟ ਅਸੀਂ ਮਤਲਬ ਡਿਵੈਲਪ ਕਰ ਲਿਆ ਔਰ ਸਿੱਖ ਲਿਆ ਕਿ like charges repel each other and unlike charges
Attract.
Attraction ਵੀ ਦਿਖਾਤੀ ਤੁਹਾਨੂੰ। ਹੁਣ ਆਹ ਦੇਖੋ, ਇਸ ਨੂੰ ਮੈਂ ਕਿਹਦੇ ਨਾਲ ਰੱਬ ਕੀਤਾ?
Hands.
ਹੱਥ ਦੇ ਨਾਲ ਹੀ ਨਾ, ਹੱਥ ਦੇ ਨਾਲ ਹੀ ਰੱਬ ਕਰ ਰਿਹਾ ਇਸ ਨੂੰ। ਤੇ ਇਸ ਨੂੰ ਮੈਂ ਕਿਸ ਦੇ ਨਾਲ ਰੱਬ ਕਰ ਰਿਹਾ?
Hand.
ਹੱਥ ਦੇ ਨਾਲ। ਤਾਂ let us ਸੀ, ਐਕਸਪੈਰੀਮੈਂਟ ਤਾਂ ਹੁੰਦਾ ਜੇ ਕੰਡੀਸ਼ਨਸ ਫੁੱਲਫਿਲ ਹੋ ਜਾਣ। ਤੈਨੂੰ ਨਹੀਂ ਨਾ ਨਜ਼ਰ ਆਇਆ, ਤੈਨੂੰ ਫੋਟੋ 'ਚ ਨਜ਼ਰ ਆਏਗਾ। ਤਾਂ ਹੇਅਰਸ ਹੈ ਜਿਹੜੇ ਉਹ ਕਿੱਧਰ ਅਟਰੈਕਟ ਹੋ ਗਏ, ਠੀਕ? ਓਕੇ, ਬੋਟਲ ਹੈ, ਇਸ ਬੋਟਲ 'ਚ ਕੀ ਹੈ? ਹਾਂ, ਮੈਂ ਕਿਹਾ ਕਿਤੇ ਐ ਨਾ ਕਹਿ ਦਿਓ ਖਾਲੀ ਹੈ, ਏਅਰ ਹੈ। ਹੁਣ ਇਸ ਦੇ ਵਿੱਚ ਮੈਂ ਅਲਕੋਹਲ ਪਾ ਰਿਹਾ। ਕੀ ਪਾਇਆ?
Alcohol.
Alcohol, right? And you will see, ignite ਕਰੂੰਗਾ ਇਸ ਨੂੰ and you will see the chemical reaction. ਬਹੁਤ ਕੁਝ ਸਿੱਖਿਆ ਹੁੰਦਾ ਹੈ, ਪਰ ਇੱਕ ਕਨਸੈਪਟ ਐਡਾ ਵੱਡਾ ਯਾਦ ਕਰਵਾਤਾ ਇਸ ਬੇਟੇ ਨੇ ਜਦੋਂ ਇਸ ਬੋਟਲ ਨੂੰ ਮੇਰੇ ਵੱਲ ਭੇਜਣ ਦੇ ਲਈ ਇਹਨੂੰ ਸਿੱਟਿਆ। ਅੱਜ ਤੋਂ ਬਾਅਦ ਤੁਸੀਂ ਕੋਈ ਵੀ ਚੀਜ਼ ਸਿੱਟਣੀ ਨਹੀਂ ਹੈਗੀ। ਈਵਨ ਕਿ ਕਈ ਵਾਰੀ ਅਸੀਂ ਆਪਣਾ ਪੈਨ, ਕਾਪੀ ਸਿੱਟ ਦਿੰਦੇ ਹਾਂ। ਮੈਂ ਬੱਚਿਆਂ ਨੂੰ ਬਹੁਤ ਸਮਝਾਉਂਦਾ ਵੀ ਨਾ ਬੇਟੇ, ਇਹਨਾਂ ਚੀਜ਼ਾਂ ਨੂੰ ਸਿੱਟਿਆ ਨਾ ਕਰੋ। ਕਿਉਂ? ਵਾਈ? Because scientist ਨੇ ਪ੍ਰੂਵ ਕਰਤਾ ਕਿ ਇੱਕ ਸਾਡੇ ਕੋਲੇ ਮੈਗਨੇਟ ਹੈ ਜਿਹਦੇ ਦੋ ਪੋਲ ਹੈ, ਇੱਕ ਨਾਰਥ ਪੋਲ ਹੈ, ਇੱਕ south.
South Pole.
ਉਹ ਕਹਿੰਦੇ ਵੀ ਜੇ ਇਸ ਨੂੰ ਸਿੱਟ ਦਈਏ ਤਾਂ ਇਹਨਾਂ ਦੀ ਅਲਾਈਨਮੈਂਟ ਖਰਾਬ ਹੋ ਜਾਂਦੀ ਹੈ, ਪੋਲਸ ਦੇ ਵਿੱਚ ਜਿਹੜੀਆਂ ਡੋਮੇਨਸ ਹੈ ਤੇ ਉਹ ਮਿਕਸ ਹੋ ਜਾਂਦੀਆਂ ਤੇ ਮੈਗਨੇਟ ਦੀ ਪਾਵਰ ਹੈ ਜਿਹੜੀ ਉਹ ਘਟ ਜਾਂਦੀ ਹੈ। ਖਤਮ ਹੁੰਦੇ ਹੁੰਦੇ ਖਤਮ ਹੋਊਗੀ, ਪਰ ਇੱਕ ਵਾਰੀ ਘਟ ਜਾਏਗੀ। ਇਸੇ ਤਰ੍ਹਾਂ ਹੀ ਜੇ ਤੁਸੀਂ ਕੋਈ ਚੀਜ਼ ਸਿੱਟੋਗੇ ਤਾਂ ਉਹਦੇ ਅੰਦਰ ਵਾਲੀਆਂ ਡੋਮੇਨਸ ਹੈ ਜਿਹੜੀਆਂ ਉਹ ਡਿਸਟਰਬ ਹੋ ਜਾਣਗੀਆਂ। ਓਕੇ, ਸਮਝ ਆਈ ਗੱਲ?
Yes, sir.
Domains ਨੂੰ ਜੇ ਪੂਰਾ ਪਾਵਰਫੁਲ ਰੱਖਣਾ ਚਾਹੁੰਦੇ ਹੋ, ਅਲਾਈਨਡ ਰੱਖਣਾ ਚਾਹੁੰਦੇ ਹੋ, ਤਾਂ ਨੈਵਰ ਥਰੋ ਐਨੀਥਿੰਗ। ਸਮਝ ਆਈ ਗੱਲ? ਪਤਾ ਲੱਗਿਆ ਵੀ? Thank you.
ਇਹ ਕੀ ਹੋਇਆ ਬੇਟੇ? ਇਸ ਦੇ ਵਿੱਚ ਮੈਂ ਅਲਕੋਹਲ ਪਾਇਆ। ਅਲਕੋਹਲ ਪਾਉਣ ਦੇ ਨਾਲ ਕੀ ਹੋਇਆ ਕਿ ਇਸ ਨੂੰ ਮੈਂ ਇਗਨਾਈਟ ਕੀਤਾ, ਉਹਦੇ ਚੋਂ ਸਪਾਰਕ ਆਇਆ ਤੇ ਤੁਹਾਨੂੰ ਲੱਗਦਾ ਹੋਊਗਾ ਵੀ ਇਹ ਕੀ ਹੋਇਆ। ਦੁਬਾਰਾ ਤਾਂ ਨਹੀਂ ਅਲਕੋਹਲ ਪਾਇਆ? ਤਾਂ ਅਲਕੋਹਲ ਦੀ ਪਾਵਰ ਸਮਝਾਉਣ ਲੱਗਿਆ ਤੁਹਾਨੂੰ ਮੈਂ ਕਿੰਨੀ ਜ਼ਿਆਦਾ ਹੈ।
No sir.
ਰਾਤ ਦੀ ਪੀਤੀ ਹੋਈ ਸਵੇਰ ਤੱਕ ਨਹੀਂ ਉਤਰਦੀ। Sir C V Raman, the great scientist of the world, not of India, ਜਿਨ੍ਹਾਂ ਨੇ ਸਾਡੇ ਇੰਡੀਆ ਨੂੰ ਨੋਬਲ ਪੁਰਸਕਾਰ ਜਿੱਤ ਕੇ ਦਿੱਤਾ ਉੱਨੀ ਸੌ ਅਠਾਈ ਦੇ ਵਿੱਚ, ਤੇ ਉਹਨਾਂ ਦੇ ਨਾਮ ਤੇ ਅਸੀਂ ਨੈਸ਼ਨਲ ਸਾਇੰਸ ਡੇ ਅਠਾਈ ਫਰਵਰੀ ਨੂੰ ਸੈਲੀਬ੍ਰੇਟ ਕਰਦੇ ਹਾਂ, ਰਾਈਟ?
C V Raman.
ਤਾਂ ਉਹਨਾਂ ਨੇ ਇੱਕ ਐਪਰੇਟਸ ਬਣਾਇਆ ਸੀਗਾ। ਇਹ ਐਪਰੇਟਸ ਬਾਰੇ ਮੈਂ ਥੋੜੀ ਜਾਣਕਾਰੀ ਦੇਵਾਂ ਤੁਹਾਨੂੰ। ਇਹ ਕੀ ਹੈ ਕਿ ਇਸ ਦੇ ਵਿੱਚ ਜਦੋਂ ਲੇਜ਼ਰ ਲਾਈਟ ਦੇ ਨਾਲ ਉਹਨਾਂ ਨੇ ਲਾਈਟ ਥਰੋ ਕੀਤੀ ਨਾ, ਉਦੋਂ ਲੇਜ਼ਰ ਨਹੀਂ ਸੀ, ਸਿੰਪਲ ਲਾਈਟ ਸੀਗੀ ਉਹਨਾਂ ਕੋਲੇ, ਬੈਟਰੀ ਵਾਲੀ ਲਾਈਟ ਸੀਗੀ। ਤਾਂ ਉਹਨਾਂ ਨੇ ਦੇਖਿਆ ਵੀ ਉਹਦਾ ਕਲਰ ਚੇਂਜ ਹੋ ਜਾਂਦਾ, ਰਾਈਟ? ਹੁਣ ਜੇ ਮੈਂ ਗ੍ਰੀਨ ਕਲਰ ਦੀ ਇਸ ਦੇ ਵਿੱਚ ਲਾਈਟ ਮਾਰੂੰਗਾ ਤਾਂ ਸਾਰੀ ਜਗ੍ਹਾ ਤੇ ਗ੍ਰੀਨ ਹੀ ਜਾਣਾ ਚਾਹੀਦਾ, ਪਰ ਜਦੋਂ ਇਹਦੇ ਵਿੱਚੋਂ ਲੰਘਦੀ ਹੈ ਨਾ, ਇਸ ਲਿਕੁਇਡ ਦੇ ਵਿੱਚੋਂ, ਤਾਂ ਉਹਦਾ ਕਲਰ ਚੇਂਜ ਹੋ ਜਾਂਦਾ। This was the experiment done by Sir C V Raman. ਇਸ ਲਈ ਉਹਨਾਂ ਨੂੰ ਸਰ ਦੀ ਉਪਾਧੀ ਮਿਲੀ ਸੀ, ਰਾਈਟ? ਤਾਂ ਹੁਣ ਅਸੀਂ ਟਰਾਈ ਕਰਕੇ ਦੇਖਦੇ ਹਾਂ। ਇੱਕ ਲੇਜ਼ਰ ਲਾਈਟ ਹੈ ਮੇਰੇ ਕੋਲ। This is a green color laser, right? ਤੇ ਹੁਣ ਤੁਸੀਂ ਦੇਖੋ ਇਸ ਦੇ ਵਿੱਚ ਇਸ ਕਲਰ ਚੇਂਜਸ ਯੈਲੋਇਸ਼। ਅਗਰ ਇਹ ਲਾਈਟਾਂ ਨਾ ਜਗਦੀਆਂ ਹੋਣ ਤਾਂ ਔਰੇਂਜ ਨਜ਼ਰ ਆਉਂਦਾ ਸਾਨੂੰ। ਤੁਹਾਨੂੰ ਨਜ਼ਰ ਆ ਰਿਹਾ ਨਾ ਚੇਂਜ ਇਨ ਦਾ ਕਲਰ? ਨਹੀਂ ਨਜ਼ਰ ਆਇਆ? ਹੁਣ ਕਿਹੜਾ ਹੈ?
Green.
ਹੁਣ ਤਾਂ ਗ੍ਰੀਨ ਹੀ ਹੈ ਨਾ। But what about this now?
Yellow sir. Yellowish sir. Yellow ਆ।
ਨਹੀਂ ਨਜ਼ਰ ਆਇਆ।
ਉਹ ਲਾਈਨ ਬਣਦੀ ਹੈ ਜਿੱਥੋਂ ਲੇਜ਼ਰ ਲਾਈਟ ਹੁੰਦਾ।
This is total internal reflection, bending of light. ਦੇਖ ਰਹੇ ਹੋ? This is T I R. This is reflection.
ਪਿੱਛੇ ਤੱਕ ਨਜ਼ਰ ਆ ਰਿਹਾ?
Yes sir.
T I R ਨਜ਼ਰ ਆ ਗਿਆ?
Yes sir.
ਪਿੱਛੇ ਨਹੀਂ ਨਜ਼ਰ ਆਇਆ ਹੁਣ ਮੈਨੂੰ। ਉਹਨਾਂ ਨੂੰ ਨੋਬਲ ਪੁਰਸਕਾਰ ਤਾਂ ਨਹੀਂ ਮਿਲਿਆ, ਲੇਕਿਨ is the father of this fiber optics। ਜਿਹੜੇ ਮੋਬਾਈਲ ਅਸੀਂ ਜੇਬਾਂ 'ਚ ਪਾਈ ਫਿਰਦੇ ਆ ਨਾ, ਇੰਟਰਨੈਟ ਜਿੰਨਾ ਚਲਾ ਰਹੇ ਆ, ਇਹ ਉਹਨਾਂ ਦੀ ਦੇਣ ਹੈ। ਸਰਦਾਰ ਨਰਿੰਦਰ ਸਿੰਘ ਕੰਪਾਨੀ, ਮੋਗਾ ਦੇ ਰਹਿਣ ਵਾਲੇ, ਸਾਇੰਟਿਸਟ ਬਣੇ ਔਰ ਉਹਨਾਂ ਨੇ ਫਾਈਬਰ ਆਪਟਿਕਸ ਨੂੰ ਲੱਭਿਆ। ਜਿੱਥੇ ਮਰਜ਼ੀ ਗੂਗਲ ਕਰਕੇ ਦੇਖ ਲਓ ਤੇ ਉਹਨਾਂ ਦਾ ਹੀ ਨਾਮ ਆਏਗਾ, is the father of fiber optics। ਠੀਕ ਹੈ? ਤੋ ਇਹ ਜਿਹੀਆਂ ਚੀਜ਼ਾਂ ਦੇ ਨਾਲ ਅਸੀਂ ਅੱਜ ਬੜਾ ਈਜ਼ੀ ਕਰ ਲਿਆ ਹੋਇਆ ਸਾਰਾ ਕੁਝ। That was the first time ਕਿ ਜਦੋਂ ਇਹ ਕਿਹਾ ਜਾਂਦਾ ਸੀਗਾ ਰੈਕਟੀਲੀਨੀਅਰ ਪ੍ਰੋਪੇਗੇਸ਼ਨ ਆਫ ਲਾਈਟ, ਤਾਂ ਉਹਨਾਂ ਨੇ ਇਹ ਦੱਸਿਆ ਸੀਗਾ ਸਾਨੂੰ ਕਿ ਲਾਈਟ ਨੂੰ ਅੱਜ ਮੈਂ ਬੈਂਡ ਕਰਨ ਦੇ ਵਿੱਚ ਸਫਲ ਹੋ ਗਿਆ। ਉਸ ਫਾਈਬਰ ਦੇ ਵਿੱਚੋਂ ਜਦੋਂ ਇਹ ਲਾਈਟ ਪਾਸ ਕੀਤੀ ਤਾਂ ਉਹ ਲਾਈਟ ਮੁੜ ਕੇ ਵੀ ਚਲੀ ਗਈ। ਇਸ ਲਈ ਥਰੂ ਵਾਇਰਸ ਸਾਡੇ ਘਰਾਂ ਦੇ ਵਿੱਚ ਹੁਣ ਉਹ ਸਿਗਨਲਸ ਪਹੁੰਚ ਰਹੇ। ਉੱਥੇ ਫਿਰ ਮੋਡੂਲੇਸ਼ਨ, ਡੀਮੋਡੂਲੇਸ਼ਨ ਹੁੰਦੀ ਹੈ। Right? You got these ideas?
Yes sir.
ਅੱਛਾ ਲੱਗਿਆ ਅੱਜ ਦਾ ਪ੍ਰੋਗਰਾਮ?
Yes sir.
Bore ਤਾਂ ਨਹੀਂ ਹੋਏ?
No sir.
Enjoy ਕੀਤਾ?
Yes sir.
ਅੱਛਾ, ਹੁਣ ਇਹ ਦੱਸੋ, ਮੈਥਮੈਟਿਕਸ ਕੀ ਹੈ? ਮਦਰ ਹੈ ਕਿ ਫਾਦਰ ਹੈ?
Father.